ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਜੋ ਕਿ ਫਾਹਾ ਲੈ ਲਿਆ ਜਾਂਦਾ ਹੈ। ਜੋ ਨੌਜਵਾਨ ਦੀ ਲਾਸ਼ ਹੈ ਸ਼ਮਸ਼ਾਨ ਘਾਟ ਦੇ ਵਿੱਚ ਲਟਕਦੀ ਹੋਈ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਜੋ ਪੁਰਾਣੀ ਕੋਈ ਰੰਜਿਸ਼ ਦੇ ਚਲਦਿਆਂ ਸਾਡੇ ਲੜਕੇ ਦਾ ਜੋ ਕਿ ਮਰਡਰ ਕੀਤਾ ਗਿਆ, ਇਹ ਕੋਈ ਸੁਸਾਈਡ ਨਹੀਂ ਹੈ, ਸਾਡੇ ਲੜਕੇ ਦੇ ਵੱਲੋਂ ਲੜਕੇ ਦਾ ਜੋ ਕਿ ਮਰਡਰ ਕੀਤਾ ਗਿਆ, ਕਿਉਂਕਿ ਕੁਝ ਸਮੇਂ ਪਹਿਲੇ ਇਹ ਜੋ ਲੜਕਾ ਸੀਗਾ ਦੁਬਈ ਤੋਂ ਵਾਪਸ ਆਇਆ ਸੀਗਾ ਤੇ ਉਸ ਤੋਂ ਬਾਅਦ ਇਸ ਨੂੰ ਪਤਾ ਚੱਲਦਾ ਹੈ ਕਿ ਇਸ ਦੀ ਜੋ ਪਤਨੀ ਹੈ ਉਸ ਦਾ ਜੋ ਅਫੇਅਰ ਹੈ ਉਸ ਦੇ ਹੀ ਇੱਕ ਦੋਸਤ ਦੇ ਨਾਲ ਚੱਲ ਰਿਹਾ, ਜਿਸ ਤੋਂ ਬਾਅਦ ਦੋਨਾਂ ਦੇ ਵਿਚਾਲੇ ਜੋ ਲੜਾਈ ਝਗੜੇ ਵੱਧਦੇ ਗਏ ਤੇ ਅੱਠ ਨੌ ਮਹੀਨੇ ਪਹਿਲਾਂ ਪਹਿਲਾਂ ਹੀ ਇਸ ਦੀ ਜੋ ਪਤਨੀ ਸੀਗੀ ਉਹ ਘਰ ਦੇ ਵਿੱਚੋਂ ਗਹਿਣਾ ਗੱਟਾ ਤੇ ਪੈਸੇ ਲੁੱਟ ਕੇ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਸੀਗੀ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਜੋ ਮ੍ਰਿਤਕ ਹੈ, ਮ੍ਰਿਤਕ ਦੇ ਦੋ ਬੱਚੇ ਵੀ ਨੇ ਤੇ ਮ੍ਰਿਤਕ ਦੀ ਪਹਿਚਾਣ ਅਜੇ ਕੁਮਾਰ ਦੱਸੀ ਜਾ ਰਹੀ ਹੈ, ਜੋ ਕਿ ਕਪੂਰਥਲਾ ਦੇ ਪਿੰਡ ਧਾਰੀਵਾਲ ਦਾ ਰਹਿਣ ਵਾਲਾ ਹੈ। ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਜੋ ਸਾਡੇ ਲੜਕੇ ਦਾ ਕਤਲ ਕੀਤਾ ਗਿਆ ਤੇ ਕਤਲ ਕਰਕੇ ਇਸ ਨੂੰ ਪੇੜ ਦੇ ਉੱਪਰ ਲਟਕਾ ਦਿੱਤਾ ਗਿਆ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਤੇ ਪੁਰਾਣੀ ਰੰਜਿਸ਼ ਦਾ ਮਾਮਲਾ ਚੱਲ ਰਿਹਾ ਹੈ। ਕਿਹਾ ਜਾ ਰਿਹਾ ਕੁਝ ਸਮੇਂ ਪਹਿਲੇ ਜੋ ਇਸ ਦੀ ਪਤਨੀ ਸੀਗੀ ਉਹ ਪੈਸੇ ਲੁੱਟ ਕੇ ਤੇ ਗਹਿਣੇ ਗੱਟੇ ਲੈ ਕੇ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਸੀ ਤੇ ਜੋ ਲੜਕਾ ਸੀਗਾ ਉਹ ਕਾਫੀ ਸਮੇਂ ਤੋਂ ਡਿਪਰੈਸ਼ਨ ਦੇ ਵਿੱਚ ਰਹਿ ਰਿਹਾ ਸੀਗਾ ਤੇ ਇਸ ਦੀ ਲੜਾਈ ਝਗੜੇ ਵੀ ਇਸ ਦੇ ਦੋਸਤ ਦੇ ਨਾਲ ਕਈ ਵਾਰ ਹੋਏ, ਜਿਸ ਤੋਂ ਬਾਅਦ ਪਰਿਵਾਰ ਨੂੰ ਆਪਣੇ ਜੋ ਪੁੱਤਰ ਦੀ ਲਾਸ਼ ਹੈ ਇਹਨਾਂ ਹਾਲਾਤਾਂ ਦੇ ਵਿੱਚ ਮਿਲੀ ਹੈ।
ਮੈਂ ਭਾਜੀ ਇਹਦਾ ਵੱਡਾ ਬ੍ਰਦਰ ਆ, ਗੋਬਿੰਦ ਆ ਮੇਰਾ ਨਾਂ।
ਹੂੰ
ਭਾਜੀ ਇਹਦੀ ਜਨਾਨੀ ਤੇ ਇਹਦਾ ਯਾਰ ਦੋਸਤ ਨਾਲ ਯਾਰ ਮਾਰ ਕਰਕੇ ਚਲਾ ਗਿਆ, ਪੈਸੇ ਦਾ ਵੀਹ ਪੱਚੀ ਲੱਖ ਰੁਪਈਆ, ਸੋਨਾ ਸਾਨਾ ਜ਼ਿੰਦਗੀ ਦੀ ਜਿੰਨੀ ਕਮਾਈ ਸੀ ਲੈ ਕੇ ਚਲਾ ਗਿਆ।
ਹੂੰ
ਤੇ ਪਤਾ ਨਹੀਂ ਰਾਤੀ ਕੀ ਗੱਲ ਹੋਈ ਆ, ਇੱਥੇ ਮਾਰ ਕੇ ਲਟਕਾ ਗਏ ਆ। ਆਹ ਦੇਖੋ ਕਿੰਨੀ ਕੁ ਹਾਈਟ ਆ, ਤੁਹਾਡੇ ਸਾਹਮਣੇ ਹੀ ਆ, ਫਾਹਾ ਤਾਂ ਲੈ ਨਹੀਂ ਸਕਦਾ। ਬਾਕੀ ਜੋ ਹੈਗਾ ਕਾਰਵਾਈ ਹੋਊਗੀ, ਪਤਾ ਲੱਗ ਜੂਗਾ। ਤੇ ਕਹਿੰਦੇ ਸੁਸਾਈਡ ਕੀਤਾ, ਸਾਨੂੰ ਤਾਂ ਲੱਗਦਾ ਨਹੀਂ ਸੁਸਾਈਡ ਕੀਤਾ, ਸਾਨੂੰ ਤਾਂ ਲੱਗਦਾ ਜੀ ਉਹ ਮਾਰ ਕੇ ਇੱਥੇ ਟੰਗ ਗਏ ਆ। ਤੇ ਬਾਕੀ ਉਹ ਧਮਕੀਆਂ ਦਿੰਦੇ ਪਏ, ਫੋਨ ਜੇਲ੍ਹ ਚੋਂ ਕਰਾਉਂਦੇ ਆ, ਫੋਨ ਦੇ ਆਪਾਂ ਡਿਟੇਲਾਂ ਕਢਾਉਂਦੇ ਆ ਤੇ ਪਤਾ ਲੱਗ ਜੂਗਾ ਜੀ।
ਇਹ ਕੀ ਘਟਨਾ ਹੋਈ? ਤੁਹਾਡੇ ਪਿੰਡ ਦੇ ਇੱਕ ਨੌਜਵਾਨ ਨੇ ਆਤਮ ਹੱਤਿਆ ਕਰ ਲਈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਆ ਕਿ ਇਹਨੇ ਜਿਹੜੇ ਮਾਰ ਕੇ ਟੰਗਿਆ ਗਿਆ ਆ। ਇਹ ਕੀ ਸਾਰੀ ਘਟਨਾ ਦਾ
ਅਹ ਇਹਦੇ ਬਾਰੇ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਜੀ, ਮਾਰਕੀਟਿੰਗ ਹੈ ਜਾਂ ਕਿੱਦਾਂ, ਪਰ ਦੋ ਤਿੰਨ ਸਾਲ ਤੋਂ ਜਿਹੜਾ ਇਹਨਾਂ ਦਾ ਝਗੜਾ ਸੀਗਾ ਚੱਲਦਾ ਇੱਥੇ। ਇਹਦੀ ਜਿਹੜੀ ਵਾਈਫ ਸੀਗੀ ਨਾ ਜੀ, ਉਹ ਕਿਸੇ ਮੁੰਡੇ ਨਾਲ ਇੱਥੋਂ ਪਿੰਡੋਂ ਚਲੇ ਗਈ ਸੀਗੀ। ਉਹਨੂੰ- ਉਹਦੀ ਟੈਨਸ਼ਨ ਹੀ ਇਹ ਮੁੰਡਾ ਜਿੱਦਾਂ ਅਹ, ਲੈ ਬੈਠਾ। ਪਰ ਇਹ ਜਾਂਦਾ ਰਿਹਾ, ਰਿਪੋਰਟ ਵੀ ਕਰਾਈ, ਪਰ ਕਾਨੂੰਨ ਮੁਤਾਬਕ ਉਹ ਮਤਲਬ ਨਹੀਂ ਆਪਾਂ ਕੁਛ ਕਰ ਸਕਦੇ ਸੀਗੇ। ਜਿਹੜੀ ਇਹਦੀ ਵਾਈਫ ਸੀਗੀ ਉਹ ਬਾਲਗ ਹੋਣ ਕਰਕੇ ਮਤਲਬ ਮੁੰਡੇ ਨਾਲ ਚਲੇ ਗਈ ਹੈ ਨਾ, ਤੇ ਇਸੇ ਇਹ ਇਹਦੀ ਇਹ ਟੈਨਸ਼ਨ ਲੈ ਬੈਠਾ।
ਕੀ ਗੱਲ ਹੋਈ ਹੈ, ਕੀ ਘਟਨਾ ਹੋਈ ਹੈ?
ਸਾਨੂੰ ਇਤਲਾਹ ਮਿਲੀ ਸੀ ਕਿ ਅਜੇ ਕੁਮਾਰ ਨਾਂ ਦਾ ਮੁੰਡਾ ਜਿਹੜਾ ਨਾ ਸੁਸਾਈਡ ਕਰ ਗਿਆ ਫਾਹਾ ਲੈ ਕੇ। ਹੁਣ ਮੌਕੇ ਤੇ ਅਸੀਂ ਆਏ ਆ ਤੇ ਬੋਡੀ ਨਾ ਉਤਾਰੀ ਹੋਈ ਆ ਤੇ ਇਹਦਾ ਜੋ ਵੀ ਜਿਸ ਤਰ੍ਹਾਂ ਦੀ ਜਾਂਚ ਜਾਰੀ ਆ, ਜੋ ਵੀ ਜੋ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਬਿਆਨ ਦੇਣਗੇ, ਉਹਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਅਰੇ ਸੁਸਾਈਡ ਕੀਤਾ ਕਿ ਕੋਈ ਧਮਕਾ ਗਏ ਆ, ਪਤਾ ਨਹੀਂ ਨਾ।